ਪੰਜਾਬ ਵਿੱਚ ਪਹਿਲੀ ਵਾਰ ਐਡੀ ਵੱਡੀ ਗਿਣਤੀ ਵਿੱਚ ਪਾਠੀ ਸਿੰਘਾਂ ਦਾ ਹੋਇਆ ਸਨਮਾਨ। ਗੁਰਪ੍ਰਤਾਪ ਪਡਿਆਲਾ ਵੱਲੋਂ ਕੀਤੀ ਇਸ ਸੇਵਾ ਦੀ ਸਾਬਕਾ ਮੁੱਖ ਮੰਤਰੀ ਚੰਨੀ ਨੇ ਵੀ ਕੀਤੀ ਜੰਮ ਕੇ ਤਾਰੀਫ। ਪੰਜਾਬ ਵਿੱਚ ਪਹਿਲੀ ਵਾਰ ਹੋਇਆ ਇੱਕ ਹਜ਼ਾਰ ਪਾਠੀ ਸਿੰਘਾਂ ਦਾ ਇੱਕ ਆਗੂ ਵੱਲੋਂ ਸਨਮਾਨ। ਪਾਠੀ ਸਿੰਘਾਂ ਦੇ ਸਨਮਾਨ ਨੂੰ ਲੈ ਕੇ ਖਰੜ ਹਲਕੇ ਦੇ ਪਿੰਡ ਪਡਿਆਲਾ ਦੇ ਵਿੱਚ ਪਹਿਲੀ ਵਾਰ ਇੱਕ ਪ੍ਰੋਗਰਾਮ ਉਲੀਕਿਆ ਜਾ ਰਿਹਾ, ਜਿਸ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਪੁੱਜੇ ਹੋਏ ਨੇ ਅਤੇ ਗੱਲਬਾਤ ਵੀ ਕਰਦੇ ਆ ਉਹਨਾਂ ਦੇ ਨਾਲ ਤੇ ਜਾਣਦੇ ਆ ਕੀ ਕਹਿ ਰਹੇ ਨੇ ਚਰਨਜੀਤ ਸਿੰਘ ਚੰਨੀ, ਜਦੋਂ ਉਹਨਾਂ ਦੀ ਕਾਂਗਰਸ ਦੀ ਸਰਕਾਰ ਬਣੇਗੀ ਤੇ ਪਾਠੀ ਸਿੰਘਾਂ ਦੇ ਲਈ ਉਹ ਕੀ ਕੀ ਕਰਨਗੇ। ਤੇ ਗੱਲਬਾਤ ਵੀ ਕਰਦੇ ਆ ਕਾਂਗਰਸ ਦੇ ਸੀਨੀਅਰ ਆਗੂ ਗੁਰਪ੍ਰਤਾਪ ਸਿੰਘ ਪਡਿਆਲਾ ਦੇ ਨਾਲ ਕਿ ਕੀ ਕਹਿਣਾ ਚਾਹੁੰਦੇ ਆ ਉਹ।
ਕੁਰਾਲੀ ਦੇ ਨਾਲ ਪਡਿਆਲਾ ਕਾਲਜ ਵਿਖੇ ਸਰਦਾਰ ਗੁਰਪ੍ਰੀਤ ਗੁਰਪ੍ਰਤਾਪ ਸਿੰਘ ਪਡਿਆਲਾ ਜੀ ਵੱਲੋਂ ਇੱਕ ਬਹੁਤ ਹੀ ਵਿਲੱਖਣ ਫੰਕਸ਼ਨ ਕੀਤਾ ਗਿਆ, ਜਿਹਦੇ ਵਿੱਚ ਜਿਹੜੇ ਪਾਠੀ ਸਿੰਘ ਸਾਹਿਬਾਨ ਹੈ ਸਾਡੇ ਇਸ ਪੂਰੇ ਏਰੀਏ ਦੇ, ਉਹਨਾਂ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਬੁਲਾ ਕੇ ਸਨਮਾਨ ਦਿੱਤਾ ਗਿਆ। ਇਹ ਅੱਜ ਤੱਕ ਕਿਸੇ ਦੇ ਸ਼ਾਇਦ ਧਿਆਨ 'ਚ ਨਹੀਂ ਆਇਆ, ਪਰ ਜਿਹੜੇ ਇਹ ਗੁਰੂ ਸਾਹਿਬ ਦੇ ਵਜ਼ੀਰ ਹੈ, ਪਾਠੀ ਸਿੰਘ ਹੈ, ਜਿਹੜੇ ਪਾਠ ਕਰਦੇ ਹੈ, ਜਿਹੜੀ ਗੁਰੂ ਮੱਤ ਦਿੰਦੇ ਹੈ, ਜਿਹੜੇ ਗੁਰੂ ਸਾਹਿਬ ਦੀ ਬਾਣੀ ਦਾ ਉਚਾਰਨ ਕਰਦੇ ਘਰ ਘਰ ਜਾ ਕੇ ਜਾਂ ਗੁਰਦੁਆਰਾ ਸਾਹਿਬਾਨ ਦੇ ਵਿੱਚ, ਉਹਨਾਂ ਦਾ ਸਨਮਾਨ ਅੱਜ ਮੈਨੂੰ ਬੜੀ ਖੁਸ਼ੀ ਹੋਈ ਹੈ ਇਸ ਫੰਕਸ਼ਨ 'ਚ ਆ ਕੇ। ਮੈਂ ਵਧਾਈ ਦਿੰਦਾ ਗੁਰਪ੍ਰਤਾਪ ਜੀ ਨੂੰ, ਜਿਨ੍ਹਾਂ ਨੇ ਇਸ ਪਰਿਵਾਰ ਦਾ, ਸਰਦਾਰ ਬਚਿੱਤਰ ਸਿੰਘ ਉਹਨਾਂ ਦੇ ਇਹ ਭਾਣਜੇ ਹੈ, ਉਹਨਾਂ ਦਾ ਪਰਿਵਾਰ ਨੇ ਇਸ ਏਰੀਏ ਦੇ ਵਿੱਚ ਬੜੀ ਸੇਵਾ ਕੀਤੀ ਹੈ। ਸੋ ਅੱਜ ਫੇਰ ਇਹਨਾਂ ਨੇ ਇੱਕ ਵਿਲੱਖਣ ਕਿਸਮ ਦੀ ਸਮਾਜ ਦੇ ਵਿੱਚ ਗੱਲ ਤੋਰੀ ਹੈ ਕਿ ਜਿਹੜੇ ਪਾਠੀ ਸਿੰਘ ਸਾਹਿਬਾਨ ਹੈ ਉਹਨਾਂ ਦਾ ਸਨਮਾਨ, ਉਹਨਾਂ ਦਾ ਮਾਣ ਕੀਤਾ ਜਾਵੇ। ਮੈਂ ਇਹਨਾਂ ਦਾ ਬੜਾ ਧੰਨਵਾਦੀ ਹਾਂ ਕਿ ਮੈਨੂੰ ਵੀ ਦਰਸ਼ਨ ਕਰਨ ਦਾ ਮੌਕਾ ਮਿਲਿਆ।
ਪੰਜਾਬ ਸਰਕਾਰ ਵੱਲੋਂ ਨਸ਼ਾ ਮੁਕਤੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਜੀ ਨਵਾਂ ਸ਼ਹਿਰ ਦੇ ਵਿੱਚ, ਕੀ ਕਹੋਗੇ ਸਰ?
ਜਿੱਥੇ ਨਸ਼ਾ ਮੁਕਤੀ ਸ਼ੁਰੂ ਕਰੀ ਹੈ ਚੰਨੀ ਸਾਹਿਬ, ਨਸ਼ਾ ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋਈਆਂ, ਦੋ ਰੁੱਖ ਹੈ, ਕੀ ਕਹਿਣਾ ਚਾਹੋਗੇ?
ਇਹੀ ਮੁੱਖ ਮੰਤਰੀ ਯਾਰ, ਸਾਡਾ ਮੁੱਖ ਮੰਤਰੀ ਆਈਕੋਨ ਹੈ ਨਸ਼ੇ ਦਾ, ਜਿਹੜਾ ਕਿ ਆਪ ਕਦੇ ਨਾ ਕਿਤੇ ਸ਼ਰਾਬ ਪੀ ਕੇ ਗਿਰ ਜਾਂਦਾ ਹੈ ਤੇ ਜਿਹਦਾ ਕੋਈ ਸੁੱਧ ਬੁੱਧ ਨਹੀਂ ਹੈ ਕਿ ਇਹ ਕਦ ਸ਼ਰਾਬ ਪੀ ਕੇ ਕਿਆ ਬੋਲ ਦੇਵੇ। ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ ਕਿ ਇਹੀ ਜਦ ਮੁੱਖ ਮੰਤਰੀ ਸੀ, ਪਹਿਲਾਂ ਇੱਕ ਵਾਰ ਸ਼ਰਾਬ ਪੀ ਕੇ ਬੰਦੇ ਮਰੇ, ਉਦੋਂ ਕਹਿੰਦਾ ਸੀ ਮੁੱਖ ਮੰਤਰੀ ਤੇ ਪਰਚਾ ਦਰਜ ਕਰੋ, ਤੇ ਅੱਜ ਫਿਰ ਇਹੀ ਮੁੱਖ ਮੰਤਰੀ ਉਹਨਾਂ ਨੂੰ ਦਸ ਲੱਖ ਰੁਪਈਆ ਦੇ ਕੇ ਸਾਰ ਰਿਹਾ। ਉਹਨਾਂ ਪਰਿਵਾਰਾਂ ਦੀ ਸਾਰ ਲੈਣ ਤੋਂ ਇਲਾਵਾ ਜ਼ਿੰਮੇਵਾਰ ਬੰਦਿਆਂ ਨੂੰ ਕਟਹਿਰੇ 'ਚ ਕਿਉਂ ਨਹੀਂ ਖੜ੍ਹਾ ਕੀਤਾ ਜਾਂਦਾ? ਕਿਉਂ ਛੋਟੇ ਛੋਟੇ ਬੰਦਿਆਂ ਨੂੰ ਮੂਹਰੇ ਕਰਕੇ ਉਹਨਾਂ ਦੇ ਪਰਚੇ ਕਰਕੇ ਨੁਕਸਾਨ ਕਰ ਰਹੇ ਹੈ? ਮੁੱਖ ਮੰਤਰੀ ਕਿਉਂ ਨਹੀਂ ਅਸਤੀਫਾ ਦਿੰਦਾ?
ਜਿਹੜਾ ਮੰਤਰੀ ਇਸ ਦਾ ਮਹਿਕਮੇ ਦਾ ਮਾਲਕ ਹੈ, ਉਹਦੀ ਸੁਣਵਾਈ ਕਿਉਂ ਨਹੀਂ? ਜਿਹੜੇ ਅਫਸਰ ਇਨਵੋਲਵ ਹੈ, ਜਿਹੜੇ ਇਹਨਾਂ ਦੇ ਲੀਡਰ ਇਨਵੋਲਵ ਹੈ। ਦੇਖੋ, ਕਹਿੰਦੇ ਅੰਬਰ ਬੇਲਣੀ ਸੁੱਟੀ ਦੀ ਬਲਿਹਾਰੇ ਬੂਟੇ ਦੇ, ਪੁੱਤ ਕਿਸੇ ਦਾ ਕਦੇ ਨਾ ਲਾਈਏ ਸੁਲਫੇ ਸੂਟੇ ਤੇ। ਇਹਨਾਂ ਨੇ ਦੁਨੀਆ ਭਰ ਦਾ ਨਸ਼ਾ ਪੰਜਾਬ ਦੇ ਵਿੱਚ ਫੈਲਾਇਆ। ਜਿੰਨਾ ਨਸ਼ਾ ਪਿਛਲੇ ਤਿੰਨ ਸਾਲਾਂ 'ਚ ਵਧਿਆ, ਇੰਨਾ ਕਦੇ ਨਹੀਂ ਵਧਿਆ। ਤੇ ਇਹ ਜਿਹੜੇ ਲੀਡਰ ਹੈ, ਜਿਹੜੀ ਪੁਲਿਸ ਹੈ, ਕਿਉਂਕਿ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਐਵੇਂ ਨਹੀਂ ਸ਼ਰੇਆਮ ਵਿਕਦਾ। ਬਿਨਾਂ ਪੁਲਿਸ ਤੇ, ਬਿਨਾਂ ਲੀਡਰਸ਼ਿਪ ਦੀ ਪੈਟਰੋਨਾਈਜ਼ ਤੇ ਕਦੇ ਵੀ ਨਜਾਇਜ਼ ਸ਼ਰਾਬ ਵਿਕ ਨਹੀਂ ਸਕਦੀ, ਕਦੇ ਵੀ ਮਾੜੀ ਸ਼ਰਾਬ ਨਹੀਂ ਵਿਕ ਸਕਦੀ। ਇਹਨਾਂ ਨੇ ਸ਼ੀਸ਼ਿਆਂ 'ਚ ਜ਼ਹਿਰ ਭਰ ਕੇ ਦਿੱਤਾ ਹੈ ਔਰ ਜਿੰਨੇ ਮਰੇ ਆ ਸਾਰੇ ਗਰੀਬ ਪਰਿਵਾਰਾਂ ਦੇ ਆ ਉੱਥੇ, ਉਹਨਾਂ ਦਾ ਦੁੱਖ ਦੇਖਿਆ ਨਹੀਂ ਜਾਂਦਾ। ਤੇ ਸਰਕਾਰ ਨੇ ਅੱਜ ਤੱਕ ਕਿਸੇ ਨੂੰ ਕਟਹਿਰੇ 'ਚ ਖੜਾ ਨਹੀਂ ਕੀਤਾ। ਇਸ ਦੀ ਭਰਪਾਈ ਅੱਜ ਕਰ ਦੇਣ ਤਾਂ ਠੀਕ ਹੈ, ਨਹੀਂ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਕਰਨੀ ਪਏਗੀ।
ਉਹ ਕਹਿ ਰਹੇ ਰੰਗਲਾ ਪੰਜਾਬ ਬਣਾਤਾ, ਪੰਜਾਬ ਦਾ ਹਰ ਇੱਕ ਪਾਠੀ ਨੂੰ ਆਪਣੀ।
ਧੰਨਵਾਦ। ਹਾਂਜੀ,
ਜਿਹੜੇ ਪਾਠੀ ਐ, ਸਿੰਘ ਐ, ਇਹਨਾਂ ਨੂੰ ਆਪਣੀ ਸਭਾ ਜਿਹੜੀ ਹੈ ਰਜਿਸਟਰ ਕਰਾਉਣੀ ਚਾਹੀਦੀ ਹੈ ਡਿਸਟ੍ਰਿਕਟ ਵਾਈਜ਼।
ਪਰਮਾਤਮਾ ਕਰੇ ਕਾਂਗਰਸ ਦੀ ਸਰਕਾਰ ਆਵੇ ਅੱਗੇ ਨੂੰ। ਐਸੀ ਇਹ ਜਿਹੜੀ ਗੁਰਪ੍ਰਤਾਪ ਜੀ ਨੇ ਗੱਲ ਤੋਰੀ ਹੈ, ਇਸ ਇਸ ਨੂੰ ਅੱਗੇ ਲਾਵਾਂਗੇ। ਜਿੰਨੇ ਚਾਹੇ ਉਹ ਮ- ਪੰਡਤ ਪੁਜਾਰੀ ਹੈ, ਚਾਹੇ ਉਹ ਮੰਦਰਾਂ ਦੇ ਪੁਜਾਰੀ ਹੈ, ਚਾਹੇ ਗੁਰੂ ਗੁਰੂਆਂ ਦੇ ਘਰ ਦੇ ਪੁਜਾਰੀ, ਸਾਰਿਆਂ ਦੀ ਰਜਿਸਟ੍ਰੇਸ਼ਨ ਕਰਕੇ ਇਹਨਾਂ ਦਾ ਕੋਈ ਸਹੀ, ਇਹਨਾਂ ਦੇ ਜਿਹੜੇ ਚੰਗੇ ਰੁਜ਼ਗਾਰ ਦਾ ਜਿਹੜਾ ਇੰਤਜ਼ਾਮ ਹੈ, ਅਸੀਂ ਕਰਾਂਗੇ।
ਖਰੜ ਨਗਰ ਕੌਂਸਲ ਦਾ ਅੱਜ ਬੇ ਬੇਭਰੋਸਗੀ ਮਤਾ ਪਾਇਆ ਗਿਆ, ਪਾਸ ਕਰਤਾ, ਕੀ ਕਹੋਗੇ ਖਰੜ ਨਗਰ ਕੌਂਸਲ ਪ੍ਰਧਾਨ?
ਉਹ ਯਾਰ, ਇਹ ਬੇਭਰੋਸਗੀ ਨਹੀਂ ਹੈ, ਧੱਕੇਸ਼ਾਹੀ ਮਤਾ ਹੈ। ਉਹਨਾਂ ਨੇ ਧੱਕੇ ਦੇ ਨਾਲ ਬੰਦੇ ਚੱਕੇ ਹੈ। ਕਿਸੇ ਇੱਥੇ ਤੱਕ ਕਿ ਸਾਡਾ ਜਿਹੜਾ ਬਲਾਕ ਪ੍ਰਧਾਨ ਹੈ ਆਪਣਾ ਸ਼ਰਮਾ, ਉਹਦੇ ਤੇ ਵੀ ਪਰਚਾ ਦਰਜ ਕਰਨੇ ਨੂੰ ਉਹਦੇ ਘਰ ਚਾਰ ਵਾਰ ਪੁਲਿਸ ਭੇਜ ਲਈ। ਇਹ ਬਿਲਕੁਲ ਹੀ ਧੱਕੇਸ਼ਾਹੀ ਦੀ ਗੱਲ ਹੋਈ ਹੈ। ਆ ਫੇਰ ਸਰਕਾਰ ਬਦਲ ਜਾਣੀ ਹੈ ਤਾਂ ਇਹਦੇ ਵਾਲਾ ਕੰਮ ਫੇਰ ਬਦਲ ਜਾਏਗਾ।
ਪਰਾਲੀ ਦੀ ਤਿਆਰੀ ਹੈ ਖਰੜ ਤੋਂ ਬਾਹਰ
ਸੁਣਨ ਚ ਆਇਆ ਜੀ।
ਉਹ ਯਾਰ, ਕੋਈ ਤਿਆਰੀ ਕਰੀ ਜਾਣ, ਲੋਕਾਂ ਦੇ ਮਨਾਂ ਚੋਂ ਉਤਰ ਚੁੱਕੇ ਹੈ।
ਚੰਨੀ ਸਾਹਿਬ, ਗ੍ਰੰਥੀ ਸਿੰਘਾਂ ਦੀ ਜਿਹੜੀ ਅ, ਜਿਹੜੀ ਅ, ਉਹ ਕਰਨ ਵਾਸਤੇ, ਅ, ਜੀਵਨ ਪੱਧਰ ਉੱਚਾ ਕਰਨ ਵਾਸਤੇ ਕੋਈ ਹੈ ਕੋਈ ਪਲਾਨ?
ਮੈਂ ਤੁਹਾਨੂੰ ਕਿਹਾ ਕਿ ਆਹ ਸਾਡੀ ਪਲੈਨਿੰਗ ਦਾ ਇੱਕ ਹਿੱਸਾ ਹੈ ਕਿ ਅਸੀਂ ਜਿਹੜੇ ਗੁਰੂ ਘਰ ਦੇ ਪੁਜਾਰੀ ਹੈ, ਚਾਹੇ ਉਹ ਕਿਸੇ ਗੁਰੂ ਘਰ ਦੇ ਹੈ, ਚਾਹੇ ਉਹ ਮੰਦਿਰ ਦੇ ਹੈ, ਅਸੀਂ ਉਹਨਾਂ ਦੀ ਜਿਹੜਾ ਜੀਵਨ ਪੱਧਰ ਉੱਚਾ ਕਰਨ ਵਾਸਤੇ ਉਪਰਾਲੇ ਕਰ ਰਹੇ।
ਹਾਂਜੀ ਹਾਂਜੀ ਹਾਂਜੀ
ਇਹ ਸਾਡੀ ਉਹ ਤਿਆਰੀ ਦਾ ਹੀ ਹਿੱਸਾ।
ਅ, ਕਹਿੰਦੇ
ਜਿਹੜਾ ਜੀ ਬਹੁਤ ਕੁਝ ਕਹਿ ਗਏ ਪਾਠੀ ਸਿੰਘਾਂ ਬਾਰੇ, ਕੀ ਕਹੋਗੇ ਨਿਵੇਕਲਾ ਪ੍ਰੋਜੈਕਟ?
ਬਹੁਤ ਸ- ਅ, ਭਾਗਾਂ ਵਾਲਾ ਦਿਨ ਚੜ੍ਹਿਆ। ਪਹਿਲਾਂ ਸਵੇਰੇ ਤਾਂ ਇੱਕ ਵਾਰ ਪਰਮਾਤਮਾ ਨੇ ਡਰਾਤਾ ਸੀ, ਜਿੰਨਾ ਜਿੱਦਾਂ ਦੀ ਹਨੇਰੀ ਤੇ ਤੂਫਾਨ ਤੇ ਝੱਖੜ ਆਇਆ, ਬਟ ਬਹੁਤ ਸੋਹਣਾ ਸਮਾਗਮ ਹੋ ਗਿਆ। ਮਨ ਦੇ ਵਿੱਚ ਇੱਛਾ ਸੀ ਵੀ ਇੱਕ ਮੈਸੇਜ ਜਾਵੇ। ਬੇਸ਼ੱਕ ਅਸੀਂ ਆਪਦੇ ਵੱਲੋਂ ਤਾਂ ਬਹੁਤ ਛੋਟਾ ਜਿਹਾ ਉਪਰਾਲਾ ਕੀਤਾ, ਪਰ ਹੋ ਸਕਦਾ ਸਾਡੇ ਇਸ ਉਪਰਾਲੇ ਨੂੰ ਦੇਖ ਕੇ ਹਰ ਪਿੰਡ ਦੇ ਵਿੱਚ ਕੋਈ ਪੰਜ, ਦਸ, ਵੀਹ ਨੌਜਵਾਨ ਇਹੋ ਜਿਹੇ ਖੜੇ ਹੋ ਜਾਣ ਜਿਹੜੇ ਆਪਦੇ ਪਿੰਡ ਪਿੰਡ ਦਾ ਤੱਕ ਆਪਦੇ ਗ੍ਰੰਥੀ ਸਿੰਘਾਂ ਦਾ, ਆਪਦੇ ਪਾਠੀ ਸਿੰਘਾਂ ਦਾ ਚੰਗੇ ਸੁਚੱਜੇ ਢੰਗ ਨਾਲ ਉਹਨਾਂ ਦਾ ਜੀਵਨ ਬਤੀਤ ਕਰਨ ਲਈ ਉਹਨਾਂ ਦੀਆਂ ਜ਼ਿੰਮੇਵਾਰੀਆਂ ਨੂੰ ਚੱਕ ਲੈਣ। ਜੇ ਇੰਨਾ ਸਾਡਾ ਨੌਜਵਾਨ, ਸਾਡਾ ਯੂਥ, ਸਾਡੇ ਲੋਕ ਪੰਜਾਬ ਦੇ, ਉਹਨਾਂ ਲਈ ਬਹੁਤ ਦਾਨੀ ਲੋਕ ਨੇ ਇਸ ਪੰਜਾਬ ਦੇ, ਉਹਨਾਂ ਲਈ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਤੇ ਇਸ ਦੇ ਨਾਲ ਹੀ ਮੈਂ ਪਾਠੀ ਸਿੰਘਾਂ ਨੂੰ ਵੀ ਬੇਨਤੀ ਕਰੂੰਗਾ, ਕੋਈ ਆਪਦੀ ਚਾਹੇ ਜਥੇਬੰਦੀ ਬਣਾ ਲਓ, ਕਿਉਂਕਿ ਬਹੁਤ ਤਕਲੀਫਾਂ ਇਹਨਾਂ ਨੂੰ ਆ ਰਹੀਆਂ ਨੇ। ਕੋਈ ਤਾਂ ਫਿਕਸ ਪੇ ਸਕੇਲ ਹੈ ਨਹੀਂਗਾ, ਆਪਦੀ ਮਨਮਰਜ਼ੀ ਦੇ ਪੈਸੇ ਦਿੰਦੇ ਨੇ, ਕੋਈ ਪੱਚੀ ਸੌ, ਕੋਈ ਤਿੰਨ ਹਜ਼ਾਰ ਭੇਟਾ ਦਿੰਦਾ। ਮੈਨੂੰ ਲੱਗਦਾ ਜਿੱਥੇ ਆਪਾਂ ਵਿਆਹ ਸ਼ਾਦੀ ਸਿੰਗਰਾਂ ਦੇ ਉੱਤੇ ਲੱਖਾਂ ਰੁਪਇਆ ਲਾ ਦਿੰਦੇ ਆ, ਜੇ ਉੱਥੇ ਆਪਾਂ ਅਖੰਡ ਪਾਠ ਸਾਹਿਬ ਜਾਂ ਸਹਿਜ ਪਾਠ ਸਾਹਿਬ ਦੀ ਚੰਗੀ ਭੇਟਾ ਵੀ ਦੇ ਦਾਂਗੇ, ਪੱਚੀ ਹਜ਼ਾਰ, ਤੀਹ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ, ਕੁਛ ਵੀ ਚੰਗੀ ਸੀਮਤ ਇੱਕ ਰੱਖ ਕੇ, ਤਾਂ ਉਹਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ ਤੇ ਇਹਨਾਂ ਦੇ ਜੀਵਨ ਸੁਧਰ ਜਾਣਗੇ, ਕਿਉਂਕਿ ਇਹਨਾਂ ਦੇ ਵੀ ਬੱਚੇ ਨੇ, ਐਜੂ ਉਹਨਾਂ ਦੇ ਉਹਨਾਂ ਦੇ ਖਰਚੇ ਨੇ, ਐਜੂਕੇਸ਼ਨ ਹੈ, ਸਾਰਾ ਪਰਿਵਾਰ ਹੈ। ਇੱਕ ਗੁਰਦੁਆਰਾ ਪਿੰਡ ਦੇ ਵਿੱਚ ਇਕੱਲਾ ਗ੍ਰੰਥੀ ਸਿੰਘ ਨਹੀਂ ਸਾਂਭਦਾ, ਉਹਦਾ ਪੂਰਾ ਪਰਿਵਾਰ ਸਾਂਭਦਾ। ਤਾਂ ਸਾਡੀ ਇਹ ਮੋਰਲ ਤੇ ਐਥੀਕਲ ਜ਼ਿੰਮੇਵਾਰੀ ਬਣਦੀ ਹੈ ਇਸ ਵਰਗ ਨੂੰ ਨਾਲ ਲੈ ਕੇ ਇਹਨਾਂ ਦੀਆਂ ਮੁਸ਼ਕਲਾਂ ਦੇ ਭਾਈਵਾਲ ਬਣ ਕੇ ਇਹਨਾਂ ਦੇ ਨਾਲ ਖੜਨ।
ਪਡਿਆਲਾ ਸਾਹਿਬ, ਗਿਆਰਾਂ ਅਰਬ ਰੁਪਏ ਦਾ ਬਜਟ ਹੈ ਜੀ ਐਸਜੀਪੀਸੀ ਦਾ, ਲੱਗਦਾ ਨਹੀਂ ਕਿ ਉਹਨਾਂ ਨੂੰ ਇਹ ਜਿਹੜਾ ਉਪਰਾਲਾ ਕਰਨਾ ਚਾਹੀਦਾ ਸੀ, ਜਾਂ ਹੋਰ ਬੜੀਆਂ ਸੰਸਥਾਵਾਂ ਨੇ ਜੋ ਸਿੱਖੀ ਦੇ ਨਾਮ ਤੇ ਜਿਹੜੀਆਂ ਚੱਲ ਰਹੀਆਂ ਤੇ ਕਰੋੜਾਂ ਰੁਪਏ ਦਾ ਫੰਡ ਹੈ ਜਿਹੜਾ ਉਹਨਾਂ ਨੂੰ ਬਾਹਰੋਂ ਵੀ ਆ ਰਿਹਾ ਜੀ?
ਹਾਂਜੀ, ਦੁੱਖ ਇਸੇ ਗੱਲ ਦਾ ਜੀ ਵੀ ਜਿਨ੍ਹਾਂ ਨੂੰ ਕਰਨਾ ਚਾਹੀਦਾ ਸੀ ਆਪਦੀ ਡਿਊਟੀ, ਉਹ ਕਰ ਨਹੀਂ ਰਹੇ। ਜੇ ਆਪਾਂ ਦੇਖਿਆ ਜਾਵੇ ਤਾਂ ਇਹ ਬਿਲਕੁਲ ਅੱਜ ਜਿਹੜਾ ਆਪਾਂ ਨਿੱਜੀ ਆਪਦੇ ਲੈਵਲ ਤੇ ਨਿੱਜੀ ਤੌਰ ਤੇ ਕੀਤਾ, ਇਹ ਕਿਤੇ ਨਾ ਕਿਤੇ ਐਸਜੀਪੀਸੀ ਦਾ ਤੇ ਸਾਡੇ ਹੋਰ ਸਿੱਖ ਜਿਹੜੇ ਮੋਹਰੀ ਨੇ ਉਹਨਾਂ ਦਾ ਇਹ ਫਰਜ਼ ਬਣਦਾ ਵੀ ਆਪਦੀ ਕੌਮ ਨੂੰ, ਆਪਦੇ ਪ੍ਰੀਚਰਸ ਨੂੰ ਉਹਨਾਂ ਦੀ ਜੀਵਨ ਲਈ ਉਹਨਾਂ ਦੇ ਸੁੱਖ ਦੁੱਖ ਦੇ ਭਾਈਵਾਲ ਬਣ। ਬਟ ਕੋਈ ਇੰਨੀ ਡੀਪ ਨਾਲ ਸੋਚਦਾ ਨਹੀਂ, ਤਾਂ ਇਹ ਆਪਾਂ ਤਾਂ ਇਹੀ ਹੋਕਾ ਦੇ ਸਕਦੇ ਹਾਂ। ਅੱਜ ਅੱਜ ਜੇ ਇੱਕ ਐਫਰਟ ਹੋਇਆ, ਹੋ ਸਕਦਾ ਇਹ ਹਰ ਹਲਕੇ ਦੇ ਵਿੱਚ ਹੋਣ ਲੱਗ ਜਾਵੇ, ਹਰ ਪਿੰਡ ਦੇ ਵਿੱਚ ਹੋਣ ਲੱਗ ਜਾਵੇ।
ਤੇ ਰਜਿਸਟਰਡ ਇਹ ਰਜਿਸਟਰਡ ਹੋਣੀ ਚਾਹੀਦੀ ਹੈ ਪਿੰਡ ਪਿੰਡ, ਕਹਿਣ ਦਾ ਮਤਲਬ ਵੀ ਜਿਹੜਾ ਸੰਸਥਾ ਰਜਿਸਟਰਡ ਹੋਣੀ ਹੈ, ਹੋਰ ਵੀ ਐਕਣ
ਚੰਨੀ ਸਾਹਿਬ ਨੇ ਪਾਠੀ ਸੇਵਾ ਦਾ ਜਿਹੜਾ ਅਹੁਦਾ ਵੱਡਾ ਦੱਸਿਆ, ਕੀ ਕਹੋਗੇ ਉਹਦੇ ਵਾਸਤੇ? ਚੰਨੀ ਸਾਹਿਬ ਨੇ ਕੀ ਗੱਲਾਂ ਕੀਤੀਆਂ?
ਦੇਖੋ, ਬਿਲਕੁਲ ਹੋਣਾ ਚਾਹੀਦਾ ਜੀ, ਪਿੰਡ ਪਿੰਡ ਰਜਿਸਟਰ ਹੋਣਾ ਚਾਹੀਦਾ।
ਰਜਿਸਟਰਡ ਹੋਣੀ ਪਿੰਡ ਪਿੰਡ ਵਧੀਆ ਰਹੀ।
ਪਿੰਡ ਵਾਲਿਆਂ ਨੂੰ ਵੀ ਕਈ ਵਾਰ ਇਹ ਹੁੰਦਾ ਵੀ ਪਾਠੀ ਸਿੰਘ ਬਦਲਣਾ ਹੁੰਦਾ ਜਾਂ ਤਾਂ ਉਹਦੇ 'ਚ ਵੀ ਨੋਟਿਸ ਦੇਣਾ ਚਾਹੀਦਾ। ਸਾਡੇ ਨੌਲੇਜ 'ਚ ਆਇਆ ਵੀ ਕਈ ਵਾਰ ਬਿਨਾਂ ਨੋਟਿਸ ਤੋਂ ਬਦਲ ਦਿੱਤਾ ਜਾਂਦਾ, ਤਾਂ ਜਿਹੜਾ ਸਿੰਘ ਬਦਲ ਕੇ ਉਹਦੀ ਥਾਂ ਤੇ ਸੇਵਾ ਨਿਭਾਉਣ ਆਉਂਦਾ, ਉਹਨੂੰ ਵੀ ਯਾਦ ਰੱਖਣਾ ਚਾਹੀਦਾ ਵੀ ਉਹੀ ਵਤੀਰਾ ਉਹਦੇ ਨਾਲ ਵੀ ਹੋ ਸਕਦਾ। ਤੇ ਜਿੱਦਾਂ ਚੰਨੀ ਸਾਹਿਬ ਨੇ ਕਿਹਾ, ਉਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਬੜੀਆਂ ਪ੍ਰੈਕਟੀਕਲ ਤੇ ਲੌਜੀਕਲ ਗੱਲਾਂ ਕਹੀਆਂ ਨੇ। ਮੈਨੂੰ ਲੱਗਦਾ ਵੀ ਸਾਡੇ ਸਮਾਜ ਨੂੰ ਉਹ ਗੱਲਾਂ ਤੇ ਖੜਨਾ ਪਊਗਾ, ਪਹਿਰਾ ਦੇਣਾ ਪਊ।
ਚੰਨੀ ਸਾਹਿਬ ਨੇ ਕਿਹਾ ਹੈ ਕਿ ਜੇਕਰ ਕਾਂਗਰਸ ਸਰਕਾਰ ਆਵੇਗੀ, ਇੱਕ ਵਿਸ਼ੇਸ਼ ਜਿਹੜਾ ਫੰਡ ਜਾਂ ਵਿਸ਼ੇਸ਼ ਤਰ੍ਹਾਂ ਦੀ ਸਕੀਮ ਜਿਹੜੀ ਲਾਗੂ ਕੀਤੀ ਜਾਵੇਗੀ ਜਾਂ ਫਿਰ ਤਨਖਾਹ ਲਾਵਾਂਗੇ।
ਤਨਖਾਹ ਲਾਵਾਂਗੇ ਇਹਨਾਂ ਦੀ।
ਬਿਲਕੁਲ, ਦੇਖੋ ਸਾਡੇ ਕਈ ਜੇ ਉਹਨਾਂ ਨੇ ਕਿਹਾ ਤਾਂ ਡੈਫੀਨੇਟਲੀ ਉਹਨਾਂ ਦੇ ਦਿਮਾਗ ਦੇ ਵਿੱਚ ਕੋਈ ਪਲਾਨ ਹੋਊਗਾ, ਤੇ ਜੋ ਉਹਨਾਂ ਨੇ ਅੱਗੇ ਕਿਹਾ ਉਹਨਾਂ ਨੇ ਕੀਤਾ ਤੇ ਅੱਗੇ ਨੂੰ ਵੀ ਕਰਨਗੇ।
ਕੀ ਲੱਗਦਾ ਜੇ ਸੰਭਵ ਹੈ ਜੀ?
ਧੰਨਵਾਦ।
ਤੁਸੀਂ ਕੋਈ ਐਨਜੀਓ ਇਸ ਤਰ੍ਹਾਂ ਦੀ ਬਣਾ ਰਹੀ ਹੈ ਜਿਹੜੀ ਗ੍ਰੰਥੀ ਸਿੰਘਾਂ ਦੇ ਹੱਕ ਵਿੱਚ ਆਵਾਜ਼ ਉਠਾਵੇ?
ਦੇਖੋ, ਅਸੀਂ ਐਨਜੀਓ ਨਹੀਂ ਬਣਾ ਰਹੇ ਕਿ ਰੀਜ਼ਨ ਬੀਇੰਗ ਅਸੀਂ ਕਿਸੇ ਤੋਂ ਫੰਡਿੰਗ ਲੈ ਕੇ ਨਹੀਂ ਕੰਮ ਕਰ ਰਹੇ। ਅਸੀਂ ਮੈਂ ਆਪਦੀ ਨਿੱਜੀ ਮਤਲਬ ਉਹਦੇ ਤੇ ਚੱਲ ਰਹੇ ਹਾਂ ਤੇ ਅੱਗੇ ਜੇ ਲੋੜ ਮਹਿਸੂਸ ਹੋਈ, ਹੁਣ ਅਸੀਂ ਇਹਨਾਂ ਦਾ ਸਾਰੇ ਗ੍ਰੰਥੀ ਸਿੰਘਾਂ ਦਾ WhatsApp group ਬਣਾਵਾਂਗੇ। ਸਾਡੇ ਕੋਲ ਡਾਟਾ ਆ ਚੁੱਕਿਆ, ਸਮੂਹ ਖਰੜ ਹਲਕੇ ਦੇ ਇੱਕ ਸੌ ਅਠਾਸੀ ਪਿੰਡ, ਤਿੰਨ ਸ਼ਹਿਰਾਂ ਦੇ ਵਿੱਚ ਸਾਡੀ ਟੀਮ ਜਾ ਕੇ ਸਾਰਾ ਡਾਟਾ ਬਣਾ ਚੁੱਕੀ ਹੈ। ਜੇ ਸਾਨੂੰ ਲੋੜ ਮਹਿਸੂਸ ਹੁੰਦੀ ਹੈ, ਅੱਗੇ ਕਿਸੇ ਦੀਆਂ ਹੋਰ ਘਟਨਾਵਾਂ ਆਉਂਦੀਆਂ ਨੇ, ਤਾਂ ਡੈਫੀਨੇਟਲੀ ਐਨਜੀਓ ਵੀ ਫਾਰਮ ਕਰ ਸਕਦੇ।
ਕਿੰਨਾ ਉਤਸ਼ਾਹ ਸੀ ਅੱਜ ਪਾਠੀ ਸਿੰਘਾਂ ਜਿਹੜੇ ਆਏ ਸੀ, ਕਿੰਨਾ ਉਤਸ਼ਾਹ ਦੇਖਿਆ?
ਪਾਠੀ ਸਿੰਘ ਨੇ ਜੀ ਉਹ ਪਿੰਡਾਂ ਦੇ ਵਿੱਚ ਜਾ ਜਾ ਕੇ।
ਉਤਸ਼ਾਹ ਤਾਂ ਦੇਖੋ ਜੀ ਵੀ ਸਵੇਰ ਦੇ ਸਾਢੇ ਬਾਰਾਂ, ਬਾਰਾਂ ਵਜੇ ਦੇ ਲੋਕ ਇੱਥੇ ਬੈਠੇ ਨੇ ਤੇ ਇਸ ਵੇਲੇ ਸੱਤ ਵੱਜ ਚੁੱਕੇ ਨੇ, ਤਾਂ ਇੰਨਾ ਮੈਨੂੰ ਲੱਗਦਾ ਨਹੀਂ ਵੀ ਜੇ ਆਪਾਂ ਮਤਲਬ ਮੈਨੂੰ ਲੱਗਦਾ ਵੀ ਰਿਸ਼ਤੇਦਾਰੀ ਦੇ ਵਿਆਹ ਤੇ ਵੀ ਕੋਈ ਇੰਨਾ ਸਮਾਂ ਨਹੀਂ ਲਾਉਂਦਾ, ਅਗਲਾ ਵੀਹ ਮਿੰਟ ਹਾਜ਼ਰੀ ਲਾ ਕੇ, ਘੰਟਾ ਹਾਜ਼ਰੀ ਲਾ ਕੇ, ਸ਼ਗਨ ਪਾ ਕੇ ਚਲੇ ਜਾਂਦਾ। ਤੇ ਜਿੰਨਾ ਪਾਠੀ ਸਿੰਘਾਂ ਨੇ ਉਰੇ ਸਮਾਂ ਦਿੱਤਾ, ਮੈਂ ਉਹਨਾਂ ਦਾ ਮੇਰਾ ਰੋਮ ਰੋਮ ਰਿਣੀ ਹੈ ਤੇ ਉਹਨਾਂ ਦਾ ਚੱਲ ਕੇ ਆਇਆਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਤੁਹਾਡੇ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਵੀ ਮੈਂ ਬਹੁਤ ਤਹਿ ਦਿਲ ਆਪਦੀਆਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਤੁਸੀਂ ਹਮੇਸ਼ਾ ਹੀ ਮੇਰੇ ਨਾਲ ਢਾਲ ਬਣ ਕੇ ਖੜੇ ਹੋ, ਮੇਰੀ ਪਿੱਠ ਤੇ ਪਹਿਰਾ ਦਿੱਤਾ, ਤੁਸੀਂ ਆਪਦਾ ਭਰਾ ਸਮਝ ਕੇ ਚੱਲੇ ਹੋ, ਤੁਹਾਡਾ ਬਹੁਤ ਧੰਨਵਾਦ।
ਬੋਲੇ।